ਵੀ ਇਹਨੇ ਬੁੜੀ ਦੇ ਪੇਟੋਂ ਨਹੀਂ ਜਨਮ ਲਿਆ।
ਠੀਕ ਹੈ ਜੀ।
ਹਾਂ, ਵੀ ਬੁੜੀ ਦੇ ਪੇਟੋਂ ਜਨਮ ਲਿਆ।
ਠੀਕ ਹੈ ਜੀ।
ਇਹ ਬੁੜੀ ਦੇ ਬੱਚਾ ਨਹੀਂ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਉਹ ਬੁੜੀ ਨੂੰ ਕਹੇ ਇਹ ਭਬੂਤੀ ਦੀ ਆਏ ਵੀ ਲੈ ਬਾਰਾਂ ਸਾਲਾਂ ਨੂੰ ਅਸੀਂ ਆਵਾਂਗੇ ਤੁਹਾਡੇ ਕੋਲ।
ਠੀਕ ਹੈ ਜੀ।
ਉਹ ਕਦੋਂ ਬਾਰਾਂ ਸਾਲਾਂ ਤੋਂ ਗਏ, ਉਹ ਬੁੜੀਆਂ ਪਾਸੇ ਆਸੇ ਕਰਨ ਲੱਗਾ, ਕਿੱਥੋਂ ਸਾਧ ਤੋਂ ਤੂੰ ਇਹ ਸਵਾਦ ਇਹ ਸਵਾਦ ਐਵੇਂ ਸਾਧ ਦੇ ਮਗਰ ਭੱਜੀ ਫਿਰੇਂਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵਿਚਾਰੀ ਡਰਦੀ ਨੇ ਰੂੜੀ ਤੇ ਛੱਡਤੀ।
ਠੀਕ ਹੈ ਜੀ।
ਇਹ ਫਿਰ ਸਾਧੂ ਸੰਤ ਕਿਤੋਂ ਗਏ, ਕਿਤੋਂ ਨੇ ਭਬੂਤੀ ਦਿੱਤੀ ਸੀ।
ਠੀਕ ਹੈ ਜੀ।
ਇਹ ਉਹਨਾਂ ਕੋਲੇ ਗਏ ਕਿਤੋਂ, ਉਹ ਕਹਿੰਦੇ ਵੀ ਮਾਤਾ ਤੈਨੂੰ ਅਸੀਂ ਚੀਜ਼ ਦੇ ਕੇ ਗਏ ਸੀ ਇੱਕ, ਤੇ ਉਹ ਉਹ ਕਹਿੰਦੀ ਵੀ ਬਾਬਾ ਮੈਂ ਤਾਂ ਰੂੜੀ ਤੇ ਛੱਡਤੀ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਮਾਰੀ ਵੀ ਕਹਿੰਦੇ ਕੋਈ ਕਿੱਥੇ ਸਿੱਟੀ, ਕਹਿੰਦੇ ਇੱਥੇ। ਜਦੋਂ ਉਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਗੋਰਖਨਾਥ, ਇਹਨਾਂ ਨੇ ਥੱਲੇ ਆਵਾਜ਼, ਇਹ ਧਰਤੀ ਮਾਤਾ ਦੀ ਬੁੱਕਲ 'ਚ ਸੀ
ਹਾਂਜੀ। ਠੀਕ ਹੈ ਜੀ।
ਬਾਬੇ ਗੋਰਖਨਾਥ, ਇਹ ਧਰਤੀ ਮਾਤਾ ਦੀ ਬੁੱਕਲ 'ਚ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬੁੱਕਲ 'ਚੋਂ ਕਿਦੋਂ ਫਿਰ ਆਵਾਜ਼ ਉਹਨੇ ਮਾਰੀ ਤੇ ਉਹ ਐਂ ਪਿੰਡ ਸਾਰਾ ਇਕੱਠਾ ਹੋ ਗਿਆ।
ਹਾਂਜੀ।
ਤੇ ਉਹ ਫਿਰ ਸਾਧੂ ਸੰਤ ਨਾਲ ਲਿਆਏ ਇਹਨੂੰ ਬਾਬਾ ਗੋਰਖਨਾਥ ਨੂੰ।
ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਉਹ ਬੁੜੀ ਰੋਵੇ ਵੀ ਬੱਚਾ ਮੈਨੂੰ ਦੇ ਕੇ ਜਾਓ।
ਹਾਂਜੀ।
ਉਹ ਕਹਿੰਦੇ ਨਾ ਵੀ ਅਸੀਂ ਬੱਚਾ ਨਹੀਂ ਦਿੰਦੇ, ਇਹ ਤਾਂ ਸਾਡੀ ਮਾਨ ਤਾਂ ਅਸੀਂ ਸਾਸੀ ਲੈ ਚੱਲੇ।
ਹਾਂਜੀ। ਹਾਂ ਠੀਕ ਹੈ ਜੀ।
ਹਾਂ, ਇਹਨੇ ਬਾਬੇ ਗੋਰਖਨਾਥ ਨੇ ਕਿਸੇ ਬੁੜੀ ਦੇ ਪੇਟੋਂ ਜਨਮ ਨਹੀਂ ਲਿਆ, ਇਹਨਾਂ ਨੇ ਉੱਥੋਂ ਬਾਬਾ ਗੋਰਖਨਾਥ ਧਰਿਆ ਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਹਾਂਜੀ, ਅਤੇ ਇਹਨਾਂ ਦਾ ਜਿਹੜਾ ਮੇਨ ਆਪਣਾ ਜੀ ਡੇਰਾ ਸਾਹਿਬ ਹੈ ਜੀ, ਅਤੇ ਉਹ ਕਿੱਥੇ ਹੈ ਜੀ?
ਇੱਕ ਤਾਂ ਜੀ ਗੁੱਗਾ ਮੈੜੀ ਹੈ, ਇੱਕ ਇੱਥੇ ਹੈ, ਇੱਕ ਪਾਕਿਸਤਾਨ 'ਚ।
ਹਾਂਜੀ। ਠੀਕ ਹੈ, ਇੱਕ ਮਤਲਬ ਕੋਟ ਭਾਈ ਦੇ ਵਿੱਚ ਹੈ ਅਤੇ ਇੱਕ ਪਾਕਿਸਤਾਨ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ, ਇੱਕ ਕੋਟ ਪਈ ਹੈ।
ਠੀਕ ਹੈ ਜੀ। ਮਤਲਬ ਇਹ ਇੱਥੇ ਹੀ ਬਾਬਾ ਜੀ ਰੁਕੇ ਸੀਗੇ?
ਹਾਂ, ਇੱਥੇ ਬਾਬੇ ਜੀ ਰਹਿ ਕੇ ਗਏ ਆਪ।
ਮੇਨ ਤਾਂ ਗੁੱਗਾ ਮੈੜੀ ਹੈ ਜੀ।
ਠੀਕ ਹੈ ਜੀ। ਇੱਕ ਗੁੱਗਾ ਮੈੜੀ ਹੈ, ਕੋਟ ਭਾਈ ਹੈ ਅਤੇ ਜੀ ਇੱਕ ਪਾਕਿਸਤਾਨ ਹੈ ਜਿਹਦੇ ਕੋਲ ਉਹ
ਹਾਂ ਹਾਂ, ਕੋਟ ਪਾਈ ਹੈ। ਹਾਂ, ਇਹਦੇ ਚੇਲੇ ਦਾ ਇੱਥੇ ਪੁੱਟੀ ਵਾਲੇ ਆ, ਪੂਰਨ ਭਗਤ ਦਾ।
ਪੁੱਟੀ ਵਾਲਾ ਜੀ, ਪੂਰਨ ਭਗਤ ਦਾ ਜੀ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਉਹ ਜਿਹੜਾ ਪੂਰਨ ਭਗਤ ਰਾਜਾ ਰਸਾਲੂ ਵਾਲਾ, ਉਹ ਉਹ ਵਾਲੇ ਪੂਰਨ ਭਗਤ ਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।